ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ, ਦੋ ਤਾਂ ਘਟਨਾਵਾਂ ਉਹ ਜ਼ਿਕਰ ਕਰਾਂਗੇ ਜਿਹੜੀਆਂ ਮੇਰੇ ਨਾਲ ਖੁਦ ਨਾਲ ਵਾਪਰੀਆਂ, ਤੇ ਬਾਕੀ ਵੀ ਜਿਹੜਾ ਇਹ ਨਸ਼ੇ ਦੇ ਪਿੱਛੇ ਇੰਨੀ ਦਲੇਰੀ ਤੇ ਇੰਨੀ ਇਹ ਸ਼ਰੇਆਮ ਵਿਕਿਆ, ਇਹਦੇ ਪਿਛਲੇ ਕਾਰਨ ਆ ਜਿਹੜੇ ਕੁਝ ਗੱਲਾਂ ਆਪਾਂ ਉਹ ਕਰਾਂਗੇ। ਤੇ ਕੁਝ ਇਹਨਾਂ ਲੋਕਾਂ ਦੇ ਪਹਿਲਾਂ ਥੋੜ੍ਹੇ ਜਿਹੇ ਕਿਰਦਾਰ ਵੇਖ ਲਓ ਵੀ ਅੱਜ ਇਹ ਲੋਕ ਕਿੱਥੇ ਖੜ੍ਹੇ ਆ।
देर देर कांग्रेस बैठेगी नहीं जितनी देर ये इंटरनेशनल गिरफ्तार नहीं होते, बिक्रम सिंह मजीठिया इस्तीफा नहीं देते और बिक्रम सिंह मजीठिया को सलाखों को पीछे नहीं पहुंचाते।
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ। ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਗਿੱਲ। ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ ਇਹ।
ਇਹ ਦੇਖੋ, ਇਹ ਉਹੀ ਲੋਕ ਆ ਅੱਜ ਕੀ ਬੋਲਦੇ ਆ। ਇਹਨੇ ਚਾਰ ਜ਼ਿਕਰ ਕੀਤੇ ਆ। ਚਲੋ ਉਹ ਦੋਨੇ ਨਾਂ ਤਾਂ ਵੱਡੇ ਲੈਵਲ ਦੇ ਆ, ਉਹ ਤਾਂ ਅਫਸਰਾਂ ਨੇ ਜਾਂਚ ਕੀਤੀ, ਉਹਦੇ ਤੇ ਵੀ ਜ਼ਿਕਰ ਕਰਾਂਗੇ। ਇੱਕ ਨਾਂ ਇਹਨੇ ਸਰਦਾਰ ਤੋਤਾ ਸਿੰਘ ਦਾ ਲਿਆ। ਹੁਣ ਉਦੋਂ ਅਗਲਾ ਇੱਕ ਦੋਗਲਾ ਕਿਰਦਾਰ ਹੋਰ ਦੇਖੋ।
ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦਾ। ਪੰਜਾਬ 'ਚ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ। ਉਹ ਕੰਮ ਪੰਜਾਬ 'ਚ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ। ਪੰਜਾਬ 'ਚ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ।
ਇਹ ਆ ਵੀ ਕਿਉਂ ਇਹ ਤਾਂ ਤਮਾਸ਼ਾ ਬਣ ਗਿਆ ਇੱਕ, ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਏ ਨੂੰ ਫੜ। ਗੱਲ ਇਹ ਆ ਵੀ ਕਿਉਂ?
ਕੀਤਾ ਸੀ ਮੈਨੂੰ। ਹਾਂਜੀ, ਕਮਿਟਮੈਂਟ ਕੀਤੀ ਉੱਥੇ ਜਾਣਾ ਕਿ ਨਹੀਂ?
ਇੱਥੇ ਤਾਂ ਬੜਾ ਬੀਬਾ ਰਾਣਾ ਬਣਿਆ ਜਿਹੜਾ ਮੁੱਛਾਂ ਨੂੰ ਚੜਾ ਚੜਾ ਕੇ ਕਦੇ ਚੀਂ ਚੀਂ ਕਹਿੰਦੇ, ਕਦੇ ਕਦੇ ਆਓ ਮਾਰਤਾ ਸੀ ਲਲਕਰੇ। ਤੇ ਇੱਥੇ ਵੇਖੋ ਕਿੰਨਾ ਬੀਬਾ ਰਾਣਾ।
ਕੀਤਾ ਸੀ ਮੈਨੂੰ। ਹਾਂਜੀ, ਕਮਿਟਮੈਂਟ ਕੀਤੀ ਉੱਥੇ ਜਾਣਾ ਕਿ ਨਹੀਂ?
ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਸਰਕਾਰ ਔਰ ਕਾਨੂੰਨ ਨੇ ਆਪਣਾ ਕੀਤੀ ਗਈ ਹੈ। ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ। ਹੁਣ ਜਦੋਂ ਇਹ ਉਹਨਾਂ ਦੇ ਖਿਲਾਫ।
ਇਸ ਹਮਾਮ 'ਚ ਲੋਕ ਸਾਰੇ ਨੰਗੇ ਸੀ। ਉਹਦਾ ਕਾਰਨ ਕੀ ਸੀ ਵੀ 2021 ਵਾਲਾ ਜਦੋਂ ਮੁਕੱਦਮਾ ਦਰਜ ਹੁੰਦਾ, ਚਲੋ ਬਾਕੀ ਤੁਸੀਂ ਸੁਣ ਹੀ ਲਈਆਂ, ਖਹਿਰੇ ਦੀ ਵੀ ਸੁਣ ਲਈ ਆ ਇਹਨਾਂ ਸਾਰਿਆਂ ਦੀ। ਇਹ ਦੋਗਲੇ ਕਿਰਦਾਰ ਆ। ਇਹਨਾਂ ਨੇ ਪੰਜਾਬ ਦੇ ਪੁੱਤ ਖਾਧੇ ਆ, ਕਿਸੇ ਨੇ ਨਸ਼ਿਆਂ 'ਚ ਖਾਧੇ ਆ। ਤੇ ਜਿਹੜੇ ਆ ਪ੍ਰਗਟ ਸਿੰਘ ਵਰਗੇ ਜਦੋਂ ਸਪੋਰਟਸ ਡਾਇਰੈਕਟਰ ਲੱਗੇ ਆ, ਜੈਪਾਲ ਭੁੱਲਰ ਵਰਗੇ, ਸ਼ੇਰਾ ਖੁੱਭਣ ਵਾਲਾ ਮੁੰਡਾ ਆ ਗੌਂਡਰ ਹੋਣੀ ਆ, ਸਾਰੇ ਨੈਸ਼ਨਲ ਪੱਧਰ ਦੇ ਖਿਡਾਰੀ ਸੀ ਔਰ ਬਹੁਤ ਹਾਈ ਲੈਵਲ ਤੇ ਜਾਣ ਵਾਲੇ ਖਿਡਾਰੀ ਸੀ। ਉਹਦੇ 'ਚ ਇਹ ਵੀ ਗੁਨਾਹਗਾਰ ਨੇ। ਇੱਕ ਤਰਫੋਂ ਨਹੀਂ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਨੇ ਖਾਧਾ।
ਇਸ ਹਮਾਮ ਦੇ ਵਿੱਚ ਸਾਰੇ ਰਲੇ ਹੋਏ ਨੇ। 2021 'ਚ ਜਦੋਂ ਚੰਨੀ ਦੀ ਸਰਕਾਰ ਵੇਲੇ ਤੇ ਪਰਚਾ ਦਿੱਤਾ ਜਾਂਦਾ, ਜਿਹੜੇ ਅਫਸਰ ਨੂੰ ਬੁਲਾਇਆ ਜਾਂਦਾ ਸੀ, ਮੈਂ ਖੁਦ ਉੱਥੇ ਸੀ, ਰਿਹਾ ਉੱਥੇ ਮੈਂ 8-10 ਦਿਨ MLA hostel 'ਚ ਮੈਨੂੰ ਕਮਰਾ ਦਿੱਤਾ ਹੋਇਆ ਸੀ। ਚਲੋ ਚੰਗੀ ਗੱਲ ਸੀ, ਇਹ ਅੱਗੇ ਨੂੰ ਵਧ ਰਹੇ ਸੀ। ਇੱਕ ਅਫਸਰ ADGP rank ਦਾ ਬੁਲਾਇਆ, ਕਹਿੰਦੇ ਵੀ ਆਹ ਫਾਈਲਾਂ ਚੱਕ ਲਓ, ਰਿਕਾਰਡ ਚੱਕ ਲਓ ਤੇ ਕਾਰਵਾਈ ਸ਼ੁਰੂ ਕਰ ਦਿਓ। ਉਹ ਜਾ ਕੇ ਹਸਪੀਟਲ 'ਚ ਦਾਖਲ ਹੋ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਿਹੜਾ ਅਫਸਰ ਸੀ। ਹੁਣ ਇਹ ਚਟੋਪਾਧਿਆ ਸਾਹਿਬ ਤੇ ਕੋਸ਼ਾ ਵਲਟੋਹੇ ਵਰਗੇ ਹੋਰ ਨਿੱਜੀ ਟਿੱਪਣੀਆਂ ਕਰ ਰਹੇ ਆ। ਆਹ ਜਿਹੜਾ ਤੁਹਾਡੇ ਗਲ 'ਚ ਫੰਦਾ ਪਿਆ ਨਾ, ਇਹ ਚਟੋਪਾਧਿਆ ਸਾਹਿਬ ਤੇ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਦੀ ਇਮਾਨਦਾਰੀ ਤੇ ਦਲੇਰੀ ਕਰਕੇ ਕੀਤੀ ਕਾਰਵਾਈ ਕਰਕੇ ਪਿਆ। ਉਹ ਜਦੋਂ DGP ਸੀ, ਇਹ ਪਰਚਾ ਉਹਨਾਂ ਵੇਲੇ ਹੋਇਆ ਔਰ ਜਿੰਨੇ ਦਿਨ ਰਹੇ ਉਸ ਤੋਂ ਬਾਅਦ ਕਿਉਂ ਨਹੀਂ ਰਿਮਾਂਡ ਲਿਆ? ਕਿਉਂਕਿ ਲੱਤਾਂ 'ਚ ਦਮ ਨਹੀਂ ਸੀ। ਤੇ ਦੂਜੀ ਗੱਲ ਇਹ ਸੀ ਵੀ ਉਦੋਂ ਨੂੰ ਤਰਨ ਤਾਰਨ ਵਾਲਾ ਸ਼ਰਾਬ ਵਾਲਾ ਘੁਟਾਲਾ ਉਜਾਗਰ ਹੋ ਗਿਆ ਸੀ ਤੇ 13-14 ਬੰਦੇ ਕਾਂਗਰਸ ਦੇ ਮੌਜੂਦਾ ਮਿਨਿਸਟਰ ਤੇ 10-11 MLA ਉਸ ਘੁਟਾਲੇ ਵਿੱਚ ਆ ਗਏ ਸੀ। ਹੁਣ ਇਹ ਰਲ ਕੇ ਗੇਮ ਕਿਵੇਂ ਖੇਡਦੇ ਆ, ਛੋਟੀ ਜੀ ਤੁਹਾਨੂੰ ਇਹ ਸਟੋਰੀ ਇਹਦੇ ਤੇ ਖੁੱਲ੍ਹ ਕੇ ਵੀਡੀਓ, ਅੱਗੇ ਦੋ ਵੀਡੀਓ ਬਣ ਗਈਆਂ। ਜਦੋਂ ਬੇਅਦਬੀ ਹੁੰਦੀ ਆ, ਇਹਦੇ ਨਾਲ ਬੇਅਦਬੀ ਦਾ ਵੀ ਬਹੁਤ ਵੱਡਾ ਲਿੰਕ ਜੁੜਦਾ ਡਰੱਗਜ਼ ਨਾਲ। ਸਾਡੇ ਮੋਗੇ ਜ਼ਿਲ੍ਹੇ ਦਾ ਮੈਂ ਜਿਹੜੇ 'ਚ ਕੇਸਾਂ ਦਾ ਗਵਾਹ, ਦੋ FIRਾਂ ਪਈਆਂ। ਇੱਕ ਸਰਪੰਚ ਹੈ ਜਿਹੜਾ ਬਦਨਾਮ ਪਿੰਡ ਆ ਮੋਗੇ ਦਾ ਸਭ ਤੋਂ। ਅਸੀਂ ਜਦੋਂ ਗ੍ਰੰਥੀ ਫੜਿਆ ਉਸ ਪਿੰਡ ਦਾ, ਕਿਉਂਕਿ ਦੋਨੇ ਤਿੰਨੇ ਕਾਲਜ ਜਿਹੜੇ ਕੋਟ ਈਸੇ ਖਾਂ ਦੇ ਕੋਲੇ ਉਹ ਲਪੇਟੇ 'ਚ ਲੈ ਲਏ ਸੀ ਤੇ ਬਹੁਤ ਸਾਰੇ ਰੌਲਾ ਪਾਉਂਦੇ ਸੀਗੇ, ਜਿਵੇਂ ਹੁਣ ਪੈਂਦਾ ਸੀ ਉਵੇਂ ਉਦੋਂ ਵੀ ਉਹ ਗ੍ਰੰਥੀ ਮੈਂ ਅਰੈਸਟ ਕੀਤਾ ਸਖਤੀ ਨਾਲ, ਉਹ ਤੋਂ ਜਿੰਦੋਂ ਪੁੱਛ ਗਿੱਛ ਗਾਂਹ ਇਹਨਾਂ ਤੱਕ ਤਾਰਾਂ ਗਈਆਂ ਤੇ ਕੈਬਨਿਟ ਮੰਤਰੀ ਜੀ ਦਾ ਇਹ ਨਾਂ ਲੈ ਰਹੇ ਆ ਬਾਜਵਾ ਸਾਹਿਬ, ਸਾਨੂੰ ਕੱਖ ਨਹੀਂ ਸੀ ਕਰਨ ਦਿੰਦਾ। ਹੁਣ ਉਹ ਕਾਰਨ ਕੀ ਸੀ? ਗ੍ਰੰਥੀ ਤੋਂ ਆ ਗਏ ਅਸੀਂ ਸਰਪੰਚ ਤੇ, ਸਰਪੰਚ ਅਕਾਲੀ ਦਲ ਦਾ, ਮਿਨਿਸਟਰ ਦਾ ਰਾਈਟ ਹੈਂਡ, ਇੱਕ ਮਾਲਵੇ ਦੇ ਬਹੁਤ ਵੱਡਾ ਪ੍ਰਭਾਵਸ਼ਾਲੀ ਸਾਧ, ਸਮਝ ਗਏ ਹੋਵੋਗੇ ਤੁਸੀਂ, ਬਠਿੰਡੇ ਕੋਲ ਡੇਰਾ, ਜਿਹਦੇ ਪੈਰਾਂ ਦੇ ਵਿੱਚ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਉਹਦੇ ਪੈਰਾਂ 'ਚ ਸਿਰ ਝੁਕਾਉਂਦੇ ਸੀ ਜਾ ਕੇ, ਉਹਦਾ ਇਹ ਸਕਾ ਭਾਣਜਾ। 28 ਕਿਲੋ ਦੀ ਇਨਪੁਟ ਸੀ ਸਾਡੇ ਕੋਲੇ, SSP ਨਾਲ ਸੌਦਾ ਹੋ ਗਿਆ, ਮੈਨੂੰ 5 ਲੱਖ 'ਚ ਫਸਾ ਦੇਣ ਲੱਗੇ ਇਹੀ ਸਰਪੰਚ ਨੂੰ। SSP ਨਾਲ ਸਾਰੀ ਗੱਲ ਕਰਕੇ ਆਇਆ। ਚਲੋ ਮੈਨੂੰ ਮੌਕੇ ਸਿਰ ਪਤਾ ਲੱਗ ਗਿਆ, ਅਸੀਂ ਫਿਰੋਜ਼ਪੁਰ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰ ਲਈ, ਉਹਨਾਂ ਨੇ SSP Firozpur ਮਾਨ ਸਾਹਿਬ ਲੱਗੇ ਸੀ, ਇਹ ਮਾਨ ਸਾਹਿਬ ਵੇਲੇ ਇਹ ਕਾਂਡ ਹੋਇਆ। ਪੱਟੀ ਤੋਂ ਜਦੋਂ ਇਹ ਲੈ ਕੇ ਤੁਰੇ ਤੇ ਇਹ ਦੋ ਟੀਮਾਂ ਸੀਗੀਆਂ ਤੇ ਪੁਲਿਸ ਦੀਆਂ ਬਣਾਈਆਂ ਚਾਰ ਪੰਜ ਟੀਮਾਂ। ਤੁਹਾਨੂੰ ਇੱਥੇ ਦੂਜੀ FIR ਵੀ ਪਈ ਆ।
ਇਹ ਦੋਨਾਂ ਟੀਮਾਂ ਤੋਂ 10 ਕਿਲੋ ਦੇ ਕਰੀਬ ਰਿਕਵਰੀ ਹੋਈ ਸੀ ਤੇ ਇਹ ਉਹ ਸਰਪੰਚ ਤੋਂ 94,30,000 ਰੁਪਈਆ 2015 ਦੇ ਵਿੱਚ ਇਹਦੇ ਘਰੋਂ ਰਿਕਵਰ ਹੋਇਆ ਸੀ। ਤੇ ਆਹ ਦੂਸਰੀ ਟੀਮ ਦੇ ਕੋਲੋਂ 4 ਕਿਲੋ ਤੇ ਟੋਟਲ ਹੋ ਗਈ ਸੀਗੀ 11 ਕਿਲੋ ਤੇ 94 ਲੱਖ ਰੁਪਈਆ ਇਹ ਤੇ 65-67 ਲੱਖ ਰੁਪਈਆ ਇਹਨਾਂ ਤੋਂ ਮਿਲਿਆ ਸੀ। ਮਤਲਬ ਕੁੱਲ ਮਿਲਾ ਕੇ ਸਾਰੀ ਜਿਹੜੀ ਜਿੰਨੀ ਇਨਪੁਟ ਸੀਗੀ, ਉਹ ਪੈਸੇ ਡਰੱਗ ਮਨੀ ਪਾ ਕੇ ਸਾਰੀ ਪੂਰੀ ਹੋ ਗਈ ਸੀ। ਹੁਣ ਇਹ ਪਾਵਰਫੁੱਲ ਕਿਉਂ ਸੀ ਇੰਨੇ? ਹੁਣ ਪਿੱਛੇ ਦੇਖੋ, ਇੱਕ ਕੈਬਨਿਟ ਮੰਤਰੀ ਆ, ਇੱਕ ਬਹੁਤ ਵੱਡਾ ਪ੍ਰਭਾਵਸ਼ਾਲੀ ਸਾਧ ਪਿੱਛੇ ਬੈਠਾ ਜਿਹਦਾ ਇਹ ਖੂਨ ਸੀ, ਜਿਹੜਾ ਸਰਕਾਰ ਦੇ ਉੱਤੇ ਕੰਵਰਵੇਲ ਦੇ ਵਾਂਗੂ ਉਹਦੀ ਛਾਇਆ ਹੋਇਆ ਸੀ ਉਸ ਵੇਲੇ ਉਹ ਸਾਧ। ਉਦੋਂ ਅੱਗੇ ਸਾਡੇ ਅਫਸਰ ਆ ਗਏ। ਹੁਣ ਅਫਸਰ ਦੋ ਪਾਸੇ ਆ, ਫਿਰੋਜ਼ਪੁਰ ਵਾਲੇ ਅਫਸਰ ਕਾਰਵਾਈ ਕਰ ਰਹੇ ਆ, ਸਾਡੇ ਵਾਲੇ ਸਾਨੂੰ ਫਸਾਉਣ ਤੇ ਲੱਗ ਗਏ। ਚੰਗੇ ਕੰਮ ਦਾ ਇਹ ਨਤੀਜਾ ਮਿਲਿਆ। ਚਲੋ ਚੰਗੇ ਲੋਕਾਂ ਦਾ ਸਾਥ ਹੁੰਦਾ ਨਾਲ। ਫਿਰ ਕੀ ਹੁੰਦਾ, ਜਦੋਂ ਇਹਨਾਂ ਨੂੰ ਰਾਉਂਡ ਅਪ ਕਰਨ ਲੱਗੇ ਸਰਪੰਚ ਨੂੰ, ਇਹ ਹਰੀਕਿਆਂ ਤੋਂ ਪਹਿਲੇ ਨਾਕੇ ਤੋਂ ਹੀ ਨਿਕਲ ਗਿਆ। ਦੂਜਾ ਨਾਕਾ ਹਰੀਕੇ ਵਾਲਿਆਂ ਦਾ ਸੀਗਾ, SHO ਸਾਹਿਬ ਦਾ। ਇਹਨੇ ਜਦੋਂ ਵੇਖੋ, ਇਹਨਾਂ ਵਾਸਤੇ ਸਾਡਾ ਤਾਂ ਇਹਨਾਂ ਨਾਲ ਲੁਕਣ ਮੀਚੀ ਖੇਡੇ ਅਸੀਂ ਤਾਂ ਇਹਨਾਂ ਲੋਕਾਂ ਨਾਲ ਬਹੁਤ। ਮੇਰਾ ਤਾਂ ਨਾਂ ਸੁਣ ਕੇ ਨਾ ਰਾਤ ਨੂੰ ਦੌਲੇ ਵਾਲੇ ਹਾਊ ਬੜੱਕੇ ਲੈ ਕੇ ਉੱਠਦੇ ਹੁੰਦੇ ਸੀ। ਅੱਜ ਵੀ ਕਿਤੇ ਸਤਪਾਲ ਜਾ ਕੇ ਤੁਸੀਂ ਨਾਂ ਲੈ ਦਿਆ ਜੇ ਪਿੰਡ 'ਚ, ਜਰਕਦੇ ਆ। ਇਸ ਬੰਦੇ ਨੇ ਤਿੰਨ ਮੁੰਡੇ ਮੋਟਰਸਾਈਕਲ ਤੇ ਤਿੰਨੇ ਜਾਣ ਬੁੱਝ ਕੇ ਥੱਲੇ ਦੇਤੇ ਵੀ ਪੁਲਿਸ ਉਹਨਾਂ ਨੂੰ ਚੱਕਣ ਚਲ ਜਦੋਂ ਮੈਂ ਭੱਜੂ। ਪਰ ਸਾਨੂੰ ਇਹ ਸੀ ਵੀ ਸਾਡੀ ਵੀ ਸਿਰ ਧੜ ਦੀ ਲੱਗੀ ਸੀ, ਪਰ ਇਹ ਫੜ ਲਿਆ, ਫੜ ਕੇ ਕੈਦ ਕੱਟ ਕੇ ਆਇਆ ਹੁਣ ਇਸੇ ਕੇਸ 'ਚ। ਪਰ ਜਿਹੜੇ ਇਹਦੇ 'ਚ ਬਰੀ ਹੋਏ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਮੇਰੇ ਤੇ ਔਖੇ ਇਸ ਕਰਕੇ ਅਸੀਂ 10-10, 11-11 ਸਾਲ ਤੋਂ ਤਿੰਨ ਚਾਰ ਪੀਓ ਸੀ ਜਿਹੜੇ ਦੌਲੇ ਵਾਲੇ ਦੇ ਪੁਲਿਸ ਫੜੇ ਹੀ ਨਹੀਂ ਜਾਂਦੇ ਸੀ, ਜਾਂ ਫੜੇ ਨਹੀਂ ਜਾਂਦੇ ਸੀ ਜਾਂ ਜ਼ਰੂਰਤ ਹੀ ਨਹੀਂ ਸੀ ਪੈਂਦੀ ਫੜਨ ਦੀ। ਉਹਨਾਂ ਨੂੰ ਮੈਂ ਲੁਧਿਆਣਿਓਂ ਅਸੀਂ ਫੜ ਕੇ ਲਿਆਏ ਸੀ, ਉਹ ਵੀ ਇਹਨਾਂ ਮੁਕੱਦਮਿਆਂ 'ਚ ਨਾਮਜ਼ਦ ਆ। ਦੂਹਰੀ ਦੂਹਰੀ ਤੀਹਰੀ ਤੀਹਰੀ ਉਹਨਾਂ ਨੂੰ ਸਜ਼ਾ ਹੋਈ ਵੀ ਸੀ, ਇਸ ਵੇਲੇ ਆਪਦੀ ਸਜ਼ਾ ਕੱਟ ਰਹੇ ਆ। ਹੁਣ ਦੋਸਤੋ, ਇਹ ਗੇਮ ਕਿਵੇਂ ਖੇਡਦੇ ਆ? ਸਰਬੱਤ ਖਾਲਸਾ ਮਾਨ ਸਾਹਿਬ ਨੇ ਉਹ ਜਦੋਂ ਚੱਬੇ ਕੀਤਾ, ਉਸ ਏਰੀਏ ਦੇ ਇੱਕ MLA ਤੋਂ ਇਹ ਅਸਤੀਫਾ ਦਵਾਉਂਦੇ ਆ। ਇਹ ਜਿਹੜੇ ਅੱਜ ਵਿਜੀਲੈਂਸ ਦੀ ਗ੍ਰਿਫਤ 'ਚ ਬੈਠੇ ਆ। ਮੈਂ ਤਾਂ ਸਲੂਟ ਕਰਦਾ ਇਹਨਾਂ ਅਫਸਰਾਂ ਨੂੰ, ਚੱਟੋਪਾਧਿਆ ਸਾਹਿਬ ਨੂੰ, ਸਰਦਾਰ ਹਰਪ੍ਰੀਤ ਸਿੰਘ ਸਿੱਧੂ ਨੂੰ ਤੇ ਮੁੱਖ ਮੰਤਰੀ ਮਾਨ ਸਾਹਿਬ ਨੂੰ। ਤੇ ਪੰਜਾਬ ਦੇ ਉਹ ਲੋਕੋ, ਜੇ ਤੁਸੀਂ ਨੌਜਵਾਨੀ ਨਾਲ ਪਿਆਰ ਕਰਦੇ ਹੋ ਨਾ, ਇਹਨਾਂ ਨੇ ਤੁਹਾਡੇ ਪੁੱਤ ਖਾਧੇ ਆ ਤੇ ਉਹਨਾਂ ਸਿਵਿਆਂ ਦੀ, ਅੱਜ ਉਹਨਾਂ ਬੱਚਿਆਂ ਦੇ ਸਿਵਿਆਂ ਦੀ ਰਾਖ ਦੀ ਕਸਮ ਖਾਓ। ਹੁਣ ਮੰਗ ਕਰੋ ਕਿ ਇਹ ਕੇਸ ਫਾਸਟ ਟਰੈਕ 'ਚ ਲੱਗੇ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ, ਕਿੰਨਾ ਕੁ ਦੋਸ਼ੀ ਆ ਤੇ ਕਿੰਨੇ ਕੁ ਲੋਕ। ਹਜੇ ਤਾਂ ਹੁਣ ਇਦੂੰ ਅੱਗੇ ਨੂੰ ਚੱਲਣਾ ਕੰਮ। ਪਹਿਲਾਂ ਕਹਿੰਦੇ ਸੀ ਨਾ ਵੱਡੇ ਮਗਰਮੱਛ ਫੜੇ ਨਹੀਂ ਜਾਂਦੇ, ਸਭ ਤੋਂ ਵੱਡਾ ਮਗਰਮੱਛ ਇਹੀ ਸੀ।
ਇਹਦੇ ਘਰੋਂ ਕੋਠੀਆਂ, ਇਹਦੀ ਗੱਡੀਆਂ ਦੇ ਨੰਬਰ ਫਲੈਸ਼ ਹੁੰਦੇ ਸੀ ਵੀ ਆਹ ਗੱਡੀਆਂ ਨਾਕੇ ਤੇ ਨਹੀਂ ਰੋਕਣੀਆਂ। ਤੇ ਮੈਂ ਇੱਕ ਥਾਣੇਦਾਰ ਦੀ ਰਿਕਾਰਡਿੰਗ ਸੁਣਾਉਣਾ, ਉਹ ਵੀ ਰਿਟਾਇਰ ਹੋ ਗਿਆ, ਉਹਨੇ ਖੁਦ ਮੈਨੂੰ ਫੋਨ ਕੀਤਾ, ਕਹਿੰਦਾ ਵੀ ਮੇਰੇ ਬੱਚੇ ਨੂੰ ਇਹਨਾਂ ਨੇ ਭੇਚਲ ਕੇ ਮੇਰੀ ਗੱਡੀ ਦਾ ਨੰਬਰ ਵੀ ਉਹਨਾਂ ਉਸ ਗੱਡੀਆਂ ਦੇ ਵਿੱਚ ਹੁੰਦਾ ਸੀ ਜਿਹੜੀ ਉਹ ਲਿਸਟ ਜਾਰੀ ਹੁੰਦੀ ਸੀ। ਆ ਸੁਣ ਲਿਓ ਤੁਸੀਂ, ਮੈਂ ਨਾਂ ਸਕਿਪ ਕਰੂੰਗਾ ਉਹਦਾ।
ਉਹ ਨਾ ਫਿਰੋਜ਼ਪੁਰ ਹੀ ਆ।
ਪਰ
ਉਹ ਨਾ ਫਿਰੋਜ਼ਪੁਰ ਹੀ ਆ। ਅੱਛਾ। ਇਹ ਸਾਰੀ ਗੱਲ ਤੇ ਮੈਨੂੰ ਪਤਾ ਲੱਗਾ ਇੱਕ ਬੰਦੇ ਤੋਂ।
ਕਰਦੇ ਖਾਣਾ।
ਜਿਹਨੂੰ ਫੜ ਲਿਆ ਦੂਜੇ ਨੂੰ ਫੜਾਤਾ, ਕੰਮ ਤਾਂ ਆਹੀ ਚੱਲਿਆ।
ਹਾਂਜੀ, ਇਹੋ ਚੱਲਿਆ।
ਪਰ ਆਪਾਂ ਨੀ ਇਹ ਕੰਮ ਕੀਤਾ ਕੁਲਦੀਪ ਸਿੰਘ।
ਨੰਬਰ ਪੈਂਦੇ ਬਕਾਇਦਾ, ਫੋਟੋ ਲਾ ਕੇ ਨਾ ਗਨਮੈਨ ਨੰਬਰ ਪੈਂਦੇ ਆ।
ਅੱਛਾ, ਵੀ ਆਹ ਗੱਡੀਆਂ ਰਾਤ ਨੂੰ ਆਉਣੀਆਂ ਆਪਣੀਆਂ, ਵੀ ਰੋਕਣੀਆਂ ਨਹੀਂ।
ਹਾਂ, ਆਉਣੀਆਂ। ਹਾਂ, ਹਾਂ, 30-40 ਗੱਡੀਆਂ ਹੁੰਦੀਆਂ ਘੱਟੋ ਘੱਟ, ਇੱਕ ਥੋੜਾ ਗੱਡੀ ਹੁੰਦੀ ਹੈ। ਹਾਂਜੀ, ਉਹ ਅਲੱਗ ਅਲੱਗ ਮੋਹਤਬਾਰ ਬਣੇ, ਅਲੱਗ ਅਲੱਗ ਪੈਸੇ ਪਾਉਂਦੇ ਇਹਨਾਂ ਨੂੰ।
ਹਾਂਜੀ।
ਹਾਂਜੀ, ਇਹ ਤੇ ਪੁਲਿਸ ਸਾਹਿਬ।
ਤੇ ਫਿਰ ਦਿੰਦੇ ਕਿੱਥੇ ਸੀਗਾ?
ਹਾਂਜੀ,
ਕਿੱਥੇ ਦਿੰਦੇ ਕਿਹਨੂੰ ਸੀਗਾ?
ਇਹ ਦਿੰਦੇ ਸੀ ਗਨਮੈਨ ਨੂੰ, ਐਸਐਚਓ ਨਾਲ ਗੱਲ ਹੁੰਦੀ ਸਿੱਧੀ।
ਅੱਛਾ, ਤੇ ਜਿਹਨਾਂ ਸਮਾਨ ਫੜਿਆ ਵੀ ਉਹ ਕੱਢਦੇ ਹੀ ਆ, ਸਾਰੇ ਹੀ ਕੱਢਦੇ ਰਹੇ ਆ, ਇੱਥੇ ਵੀ ਬਥੇਰਾ ਕੁਝ ਮੰਗੇਗਾ।
ਹਾਂ, ਸਾਰੇ ਸਾਰੇ ਕਰਦੇ ਰਹੇ ਕੁੜੀ ਇਹ। ਹਾਂਜੀ।
ਹਰਦਿਆਲ।
ਦੇਖ ਲਓ ਜੀ, ਇਹ ਹਾਲਾਤ ਰਹੇ ਉਸ ਵੇਲੇ। ਇੱਕ ਧਿਰ ਨੂੰ ਕਿਹੜੀ ਨੂੰ ਤੁਸੀਂ ਦੋਸ਼ ਦਿਓਗੇ? ਸਾਡੇ ਤਾਂ ਉੱਥੇ ਇਹ ਸੀ ਵੀ ਜਦੋਂ ਕਮਰਸ਼ੀਅਲ ਫੜ ਲਈ ਤੇ ਮੰਤਰੀ ਦਾ ਨਾਲ ਹੀ ਫੋਨ ਆ ਜਾਂਦਾ ਸੀ ਵੀ ਕਮਰਸ਼ੀਅਲ 'ਚ ਅਸੀਂ ਪਰਚਾ ਨਹੀਂ ਦੇਣ ਦੇਣਾ, ਕਿਹਨੂੰ ਦੋਸ਼ ਦਿਓਗੇ? ਜਦੋਂ ਚੱਬੇ, ਹੁਣ ਆਪਾਂ ਅਗਲੀ ਗੱਲ ਮੈਂ ਕਿ ਵੀ ਕਿਵੇਂ ਇਹਨਾਂ ਦਾ ਸਾਰਾ ਗਲਬਾ ਕਿਵੇਂ ਇਹਨਾਂ ਦਾ ਇੱਕ ਦੂਜੇ ਦਾ ਪਾਇਆ ਹੋਇਆ ਹੁੰਦਾ। ਚੱਬੇ ਸਰਬੱਤ ਖਾਲਸਾ ਹੁੰਦਾ, ਇੱਕ MLA ਅਸਤੀਫਾ ਦਿੰਦਾ ਉਸ ਵੇਲੇ ਬੇਅਦਬੀ ਦੇ ਰੋਸ ਦੇ ਵਜੋਂ। ਉਸ ਤੋਂ ਅੱਗੇ ਬਾਈ ਇਲੈਕਸ਼ਨ ਹੁੰਦੀ ਆ ਉਸ ਹਲਕੇ ਦੀ, ਉੱਥੇ ਅਕਾਲੀ ਉਮੀਦਵਾਰ ਜਿੱਤਦਾ, ਬ੍ਰਹਮਪੁਰੇ ਦਾ ਮੁੰਡਾ। ਉਹ ਬੰਦਾ ਜਾ ਕੇ ਚੱਬੇ ਸਟੇਜ ਤੇ ਬੈਠਦਾ, ਉਹਨੂੰ ਸਰੋਪੇ ਪਾਏ ਜਾਂਦੇ ਆ ਵੀ MLA Congress ਦੇ, ਇੱਕ ਦੋ ਹੋਰ ਵੀ ਗਏ ਸੀ ਉੱਥੇ, ਉਹ ਪਿੱਛੇ ਉਹਨਾਂ ਦੇ ਇਹ ਸੀ। ਅਗਲੇ ਦਿਨ ਹੀ ਇਹਨਾਂ ਦੇ ਬਿਆਨ ਆਉਂਦੇ ਆ ਵੀ ਜਿਹੜਾ ਚੱਬੇ ਵਾਲਾ ਸਮਾਗਮ ਆ ਵੀ ਉਹ ਕਾਂਗਰਸ ਦਾ ਸਪਾਂਸਰ ਕੀਤਾ ਹੋਇਆ ਸੀ, ਐਂ ਠਿੱਬੀ ਲਾਉਂਦੇ ਇਹ। ਉਸ ਤੋਂ ਬਾਅਦ ਦੁਬਾਰਾ ਉਹ MLA ਫੇਰ ਉਸੇ ਪਾਰਟੀ ਕਾਂਗਰਸ ਵੱਲੋਂ ਜਿੱਤਦਾ। ਫੇਰ ਕੀ ਹੁੰਦਾ ਹੈ, ਤਰਨ ਤਾਰਨ ਸ਼ਰਾਬ ਕਾਂਡ ਹੋ ਜਾਂਦਾ, ਜਿਹਦੇ ਵਿੱਚ ਮੁੜ ਕੇ ਜਿਹਦੇ ਸ਼ਰਾਬ ਕਾਂਡ ਦੇ ਵਿੱਚੋਂ ਚੰਨੀ ਪਿੱਛੇ ਹਟਿਆ। ਫਿਰ ਇਹ ਭਾਈ ਸਾਹਿਬ ਆਪ ਇਹਨਾਂ ਲੀਡਰਾਂ ਦੇ ਖਿਲਾਫ ਬਿਆਨ ਨਹੀਂ ਦਿੰਦੇ, ਬਿਆਨ ਕਿਹਦੇ ਖਿਲਾਫ ਦਿੰਦੇ ਆ? ਉੱਥੋਂ ਦੇ SSP ਦੇ ਖਿਲਾਫ, ਜਿਹੜਾ ਕਿ ਬਹੁਤ ਹੋਨੈਸਟ ਅਫਸਰ ਸੀ ਔਰ ਉਹਦੀ ਡੇਲੀ ਦੀ 9 ਕਿਲੋ, 10 ਕਿਲੋ, 15 ਕਿਲੋ, 20 ਕਿਲੋ, 25 ਕਿਲੋ, ਕਿਉਂਕਿ ਮੈਂ ਵੀ ਉਦੋਂ ਮਖੂ ਸੀ, ਇੰਨੀ ਰਿਕਵਰੀ ਸੀ ਉਹਦੀ ਤੇ ਇਹਨਾਂ ਦਾ ਕੰਮ ਜਾਣੀ ਕਿ ਠੱਪ ਹੋ ਗਿਆ ਉਸ ਵੇਲੇ ਲੀਡਰਾਂ ਦਾ, ਉਹ ਅਫਸਰ ਨੇ ਚੱਲਣ ਨਹੀਂ ਦਿੱਤਾ।
ਫਿਰ ਮਜੀਠੀਆ ਸਾਹਿਬ ਉਸ ਅਫਸਰ ਦੇ ਖਿਲਾਫ ਬਿਆਨ ਦਿੰਦੇ ਆ ਤੇ ਕੈਪਟਨ ਸਾਹਿਬ ਉਹਦੀ ਬਦਲੀ ਕਰਦੇ ਆ। ਮੈਂ ਤੁਹਾਨੂੰ ਆਹ ਦਿਖਾਉਣਾ, ਸਾਰਾ ਕੁਝ ਗੂਗਲ ਤੇ ਪਿਆ। ਆਹ ਲਓ, ਪੜ੍ਹ ਲਓ। CM traced SAD leader unfounded charge of DGP shielding SSP Amritsar Rural। ਉਹ ਐਨਕ ਹੈ ਨਹੀਂ, ਪੜ੍ਹਿਆ ਨਹੀਂ ਜਾਂਦਾ, ਬਰੀਕ ਸੀ। ਆਹ ਲਓ, ਆਹ ਲਓ ਜੀ, ਅਕਾਲੀ ਦਲ ਦੇ ਦੋਸ਼ਾਂ ਤੇ ਐਸਐਸਪੀ ਤਰਨਤਾਰਨ ਦੀ ਬਦਲੀ। ਹੁਣ ਉਸ ਅਫਸਰ ਦਾ ਤੁਸੀਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਜਿੰਨਾ ਚਿਰ ਉਹ ਰਿਹਾ। ਆਹ ਡੇਲੀ ਦਾ ਸੀ ਉਹਦਾ। ਡੇਲੀ ਦੀ ਰਿਕਵਰੀ। ਉਹ ਕਾਰਨ ਇਹ ਸੀ, ਉਹ ਉਸ ਚੀਜ਼ ਨੇ ਉਸ ਅਫਸਰ ਦੀ ਬਦਲੀ ਕਰਵਾਈ, ਜਦੋਂ ਕੰਮ ਹੀ ਨਹੀਂ ਕਰਨ ਦਿੱਤਾ ਜਾਂਦਾ ਸੀ। ਹੁਣ ਜਿਹੜੇ ਲੋਕ ਕਹਿੰਦੇ ਆ ਵੀ ਇਹ ਦੋਸ਼ੀ ਨਹੀਂ, ਦੋਸਤੋ, ਜਦੋਂ ਭੋਲੇ ਦੀ ਗ੍ਰਿਫਤਾਰੀ ਹੁੰਦੀ ਆ, ਉਸ ਵੇਲੇ ਪੁੱਛਗਿੱਛ ਇਹਨਾਂ ਲੋਕਾਂ ਦਾ ਨਾਂ ਆਉਂਦਾ। ਇਹਨਾਂ ਦਾ ਜਦੋਂ ਉਹਨਾਂ ਦਾ ਰਿਮਾਂਡ ਲਿਆ ਜਾਂਦਾ, ਉਹ ਜਿਮਨੀ ਦੇ ਵਿੱਚ ਇਹਦਾ ਜ਼ਿਕਰ ਆ, ਉਹ ਜਿਮਨੀ ਹੈ ਨਹੀਂ ਉਸ ਰਿਕਾਰਡ 'ਚ। ਜਦੋਂ ਬਲਵਿੰਦਰ ਸਿੰਘ ਸੇਖੋਂ ਤੇ ਅਸੀਂ ਇਹ ਮਾਮਲਾ ਫਿਰ ਚੁੱਕਿਆ, ਜਦੋਂ ਅਸੀਂ ਹਾਈ ਕੋਰਟ ਦੀ ਜਿਹੜਾ ਚੌਥੀ ਰਿਪੋਰਟ ਖੁਲ੍ਹਾਉਣ ਦਾ ਸਾਡਾ ਉਹ ਸੰਘਰਸ਼ ਸੀ, ਉਦੋਂ ਸੇਖੋਂ ਸਾਹਿਬ ਨੂੰ ਡਿਟੇਨ ਵੀ ਕੀਤਾ ਇੱਕ ਮਹੀਨੇ ਵਾਸਤੇ। ਉਸ ਵੇਲੇ ਸਾਰਾ ਰਿਕਾਰਡ ਅਸੀਂ ਇਹ ਸਾਰਾ, ਕਿਉਂਕਿ ਇਹ ਵੱਡੇ ਲੈਵਲ ਦੀਆਂ ਗੱਲਾਂ ਸੀਗੀਆਂ, ਇਹ ਸਾਡੇ ਲੈਵਲ ਦੀਆਂ ਸੀ ਜਿਹੜੀਆਂ ਤੁਹਾਡੇ ਨਾਲ ਗੱਲ ਕੀਤੀ ਆ। ਇੰਨੇ ਇਹ ਲੋਕ ਪਾਵਰਫੁੱਲ ਸੀ ਤੇ ਕਿੱਥੋਂ ਕਿੱਥੋਂ ਬੰਦ ਹੋਣਾ ਸੀ? ਇਕੱਲੀ ਪੁਲਿਸ ਨੂੰ ਵੀ ਤੁਸੀਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਜਦੋਂ ਕਰਾਉਣ ਵਾਲੇ ਖੁਦ ਇਹ ਉੱਤੇ ਬੈਠੇ ਆ, ਉੱਥੇ ਪੁਲਿਸ ਨੂੰ ਕੀ ਦੋਸ਼ ਦਿਓਗੇ? ਇਹਨਾਂ ਦੇ ਦਬਕਿਆਂ ਦੇ ਨਾਲ ਤਾਂ ਅਫਸਰਾਂ ਦੇ ਹਾਰਟ ਅਟੈਕ ਹੋ ਕੇ ਐਸਐਸਪੀ ਫਿਰੋਜ਼ਪੁਰ ਸਰਦਾਰ ਮਨਮਿੰਦਰ ਸਿੰਘ ਦੀ ਮੌਤ ਹੁੰਦੀ ਆ। ਸਭ ਨੂੰ ਪਤਾ ਸੀ ਰਾਤ ਨੂੰ ਕਿਹਦੇ ਨਾਲ ਗੱਲਾਂ ਹੋਈਆਂ। ਜਿਸ ਦਿਨ ਭੋਲੇ ਦਾ ਰਿਮਾਂਡ ਲਿਆ ਜਾਂਦਾ, ਭੋਲੇ ਹੋਣਾਂ ਦਾ, ਤੇ ਮਜੀਠੀਏ ਇਹਦੀ ਕਾਲ ਰਿਕਾਰਡਿੰਗ ਕੱਢ ਲਓ ਉਹਨਾਂ ਅਫਸਰਾਂ ਦੇ ਨਾਲ, ਇਹਨੇ ਕਿਵੇਂ ਉਹਨਾਂ ਨੂੰ ਦਬਕੇ ਮਾਰ ਮਾਰ ਉਹ ਰਿਕਾਰਡ ਕਢਾਇਆ ਇਹਨੇ। ਕਿਹਨੇ ਜਾਂਚ ਕਰਨੀ ਸੀ? ਜਦੋਂ ਇੱਥੇ ਮੈਂ ਤੁਹਾਨੂੰ ਦੱਸਿਆ ਵੀ ਇੱਕ ਏਡੀਜੀਪੀ ਰੈਂਕ ਦਾ ਅਫਸਰ ਜਾ ਕੇ ਉਹ ਹਸਪਤਾਲ ਦਾਖਲ ਹੋ ਗਿਆ, ਕਿੰਨੀ ਪਾਵਰ ਸੀ ਇਹਨਾਂ ਦੇ ਪਿੱਛੇ। ਹੁਣ ਜਦੋਂ ਜੇ ਕੱਲ੍ਹ ਨੂੰ ਇਹਨਾਂ ਦੀ ਸਰਕਾਰ ਬਣਦੀ ਹੈ, ਮੇਰੇ ਵਾਸਤੇ ਤਾਂ ਜਮਦੂਤ ਬਣਨਗੇ, ਪਰ ਆਪਾਂ ਨੂੰ ਵੀ ਕੋਈ ਪਰਵਾਹ ਨਹੀਂ। 50 ਸਾਲ ਜ਼ਿੰਦਗੀ ਦੇ ਜਿਉਂ ਲਏ ਆ। ਗੈਰਤ ਇਹ ਹੁੰਦੀ ਹੈ, ਗਰੀਬੀ ਦਾਅਵੇ 'ਚ ਬੈਠੇ ਆ, ਪਰ ਸਿਰ ਉੱਚਾ ਕਰਕੇ ਬੈਠੇ ਆ। ਪੈਸਾ ਇਹਨਾਂ ਲੋਕਾਂ ਨੇ ਇੰਨਾ ਕਮਾਇਆ, ਅੱਜ ਆਪ ਹਵਾਲਾਤ 'ਚ ਬੈਠਾ, ਕੱਲ੍ਹ ਨੂੰ ਜੇ ਵਾਈਫ ਦੀ ਵੀ ਗ੍ਰਿਫਤਾਰੀ ਪੈ ਜਾਂਦੀ ਆ, ਕੀ ਆ ਪੱਲੇ? ਕੀ ਪੈਸਾ ਕਿਸੇ ਨੇ ਦੇਖਣਾ?
ਪਰ ਲਾਹਨਤ ਸਾਡੇ ਤੇ ਵੀ ਹੈ ਜਦੋਂ ਇਹ ਸਾਡੇ ਵਿੱਚ ਲੋਕ ਆਉਂਦੇ ਆ ਨਾ, ਤੇ ਇਹ ਇੰਨੇ ਕੁ ਬੇਸ਼ਰਮ ਆ ਵੀ ਆਪਣੇ ਵਰਗਾ ਬੰਦਾ ਤਾਂ ਕਿਤੇ 751 'ਚ ਰਾਤ ਕੱਟਿਆ ਹੋਵੇ, ਅਗਲਾ 6 ਮਹੀਨੇ ਮੂੰਹ ਨਹੀਂ ਬਾਹਰ ਦਿਖਾਉਂਦਾ। ਇਹ ਐਂ ਐਂ ਕਰਦੇ ਆ, ਪੇਸ਼ੀਆਂ ਡਰੱਗ ਦੀਆਂ ਭੁਗਤ ਕੇ ਆਉਂਦੇ ਆ ਤੇ ਕਰਦੇ ਆਏ ਆ। ਇਹ ਇੱਥੋਂ ਹੀ ਨਹੀਂ ਗੱਲ ਚੱਲਦੀ। ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਇਹ ਖਾਨਦਾਨ ਦਾ। ਇਹ ਸਾਡੇ 'ਚ ਕਸੂਰ ਆ, ਸਾਡੇ ਗੁਨਾਹਗਾਰ, ਖਾਲਸਾ ਰਾਜ ਦੇ ਗੁਨਾਹਗਾਰ, ਅਸੀਂ ਇਹਨਾਂ ਨੂੰ ਤਾਜ ਬਖਸ਼ੇ ਗਦਾਰਾਂ ਨੂੰ। ਜਿਹਨਾਂ ਨੇ ਕੁਰਬਾਨੀਆਂ ਕੀਤੀਆਂ, ਉਹ ਬੱਠਲ ਢੋਂਦੇ ਫਿਰਦੇ ਪਰਿਵਾਰ। ਇਹ ਕਸੂਰ ਸਾਡਾ ਹੀ ਆ। ਇੱਕ ਤਸਵੀਰ ਦਿਖਾਉਣਾ ਤੁਹਾਨੂੰ ਮੈਂ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ, ਇਹਨਾਂ ਦਾ ਵੱਡ ਵਡੇਰਾ ਉੱਥੇ ਵਿੱਚ ਬੈਠਾ। ਦੇਖਿਓ ਤਸਵੀਰ ਚੰਗੀ ਤਰ੍ਹਾਂ। ਇੱਕ ਅਜੀਤ ਸਿੰਘ ਅਤਰ ਸਿੰਘ ਨੂੰ ਆਹ ਪਿਸਤੌਲ ਭੇਟ ਕਰ ਰਿਹਾ। ਆਹ ਪਿਸਤੌਲ ਆ, ਆਹ ਮਹਾਰਾਜਾ ਸਾਹਿਬ ਬੈਠੇ ਆ, ਮਹਾਰਾਜਾ ਰਣਜੀਤ ਸਿੰਘ। ਇਹਦੀ ਇਕੱਲੇ ਦੀ ਪਿੱਠ ਹੈ, ਬਾਕੀ ਸਾਰਿਆਂ ਦੇ ਮੂੰਹ ਹੈ, ਇਹਦੀ ਇਕੱਲੇ ਦੀ ਪਿੱਠ ਹੈ। ਆਹ ਵੇਖ ਲਓ। ਉਸ ਵੇਲੇ ਵੀ ਸਾਜ਼ਿਸ਼ ਰਚੀ ਗਈ ਸੀ ਵੀ ਪਿਸਤੌਲ ਫੜਾ ਰਿਹਾ ਹੈ ਵੀ ਮਹਾਰਾਜਾ ਸਾਹਿਬ ਨੂੰ ਲੰਘਾ ਦਿਓ। ਇਹ ਅਜੀਤ ਸਿੰਘ ਤੇ ਅਤਰ ਸਿੰਘ ਹੈ। ਜਿਹੜਾ ਇਹਨਾਂ ਦਾ ਵੱਡ ਵਡੇਰਾ ਲਹਿਣਾ ਸਿੰਘ ਆ, ਅੰਗਰੇਜ਼ ਅਫਸਰ ਦੇ ਨਾਲ ਕੋਈ ਕਾਨਾਫੂਸੀ ਹੋ ਰਹੀ ਹੈ। ਆ ਬੈਠੇ ਆ, ਉਹ ਜਿਹੜਾ ਟੇਢੀ ਧੌਣ ਕਰਕੇ ਬੈਠਾ ਨਾ, ਉਹ ਕੋਈ ਅੰਗਰੇਜ਼ ਅਫਸਰ ਉਹਦੇ ਕੰਨ 'ਚ ਗੱਲ ਕਹਿ ਰਿਹਾ ਵੀ ਅੱਜ ਮਹਾਰਾਜਾ ਸਾਹਿਬ ਦਾ ਜਿਹੜਾ ਹੈਗਾ ਕੰਮ ਤਮਾਮ ਹੋ ਕੇ ਤੇ ਰਾਜ ਭਾਗ ਆਪਣੇ ਹਵਾਲੇ। ਇੱਧਰ ਮਹਾਰਾਜਾ ਸਾਹਿਬ ਆ ਬੈਠੇ। ਜਦੋਂ ਇਹ ਸਾਜ਼ਿਸ਼ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਦਾ, ਇਹਨਾਂ ਤਿੰਨਾਂ ਨੂੰ ਫੋਟੋ ਹੁਣ ਚੰਗੀ ਤਰ੍ਹਾਂ ਦੇਖ ਲਓ ਵੀ ਟੇਢਾ ਕਿਹੜਾ ਬੈਠਾ, ਪਿੱਠ ਕਿਹਦੀ ਆ। ਇਹ ਉੱਥੋਂ ਪਿੱਠ 'ਚ ਛੁਰੇ ਮਾਰਨ ਲੱਗੇ ਆ, ਅੱਜ ਦੇ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਦੇਸ ਨਿਕਾਲਾ ਦੇਤਾ ਪੰਜਾਬ 'ਚ, ਕਲਕੱਤੇ ਰਹੇ। ਮਹਾਰਾਜਾ ਸ਼ੇਰ ਸਿੰਘ ਦੇ ਪੈਰਾਂ 'ਚ ਪੱਗ ਰੱਖਦੇ ਆਪਦੀ। ਚਲੋ ਉਹਨਾਂ ਨੇ ਪੱਗ ਚੱਕ ਕੇ ਹਿੱਕ ਨਾਲ ਲਾਈ ਤੇ ਇਹਨਾਂ ਨੂੰ ਭਰਾ ਸਮਝ ਕੇ ਮਾਫ ਕੀਤਾ। ਦੁਬਾਰਾ ਉਹਨੇ ਵਾੜ ਲਏ ਰਾਜ ਭਾਗ ਦੇ ਵਿੱਚ। ਇਹੀ ਲਹਿਣਾ ਸਿੰਘ ਹੋਣੀਂ ਜਦੋਂ ਬੰਦੂਕ ਦਿਖਾਉਂਦੇ ਆ ਮਹਾਰਾਜਾ ਸ਼ੇਰ ਸਿੰਘ ਨੂੰ ਵੀ ਆਹ ਬੜੀ ਘੈਂਟ ਬੰਦੂਕ ਆ ਜੀ, ਸਾਨੂੰ ਗਿਫਟ ਆਈ ਸੀ, ਅਸੀਂ ਤੁਹਾਨੂੰ ਦੇ, ਤੇ ਮਹਾਰਾਜਾ ਸ਼ੇਰ ਸਿੰਘ ਦੇ ਗੋਲੀ ਮਾਰ ਦਿੰਦੇ ਆ। ਉਹ ਇੰਨੇ ਕੁ ਤਕੜੇ ਸੀ ਬਲ ਪੱਖੋਂ, ਦੂਜੀ ਗੋਲੀ ਮਾਰੀ ਗਈ। ਉਹਨਾਂ ਦਾ 11 ਸਾਲ ਦਾ ਬੇਟਾ ਪ੍ਰਤਾਪ ਸਿੰਘ, ਕੰਵਰ ਪ੍ਰਤਾਪ ਸਿੰਘ, ਕਹਿੰਦੇ ਆ ਵੀ ਉਹਦੀਆਂ ਅੱਖਾਂ ਇੰਨੀਆਂ ਸੋਹਣੀਆਂ ਸੀ ਤੇ ਇੰਨਾ ਤੇਜ਼ ਪ੍ਰਤਾਪ ਬੁੱਧੀ ਵਾਲਾ ਉਹ ਬਾਲਕ ਸੀ। ਤੇ ਮਹਾਰਾਜਾ ਸ਼ੇਰ ਸਿੰਘ ਜਿਹੜਾ ਅਗਲਾ ਸ਼ਾਸਕ ਸੀ ਸਾਡੀ ਕੌਮ ਦਾ, ਜਿਨ੍ਹਾਂ ਦੇ ਰਾਜ ਦੇ ਵਿੱਚ ਸਾਡਾ 1 ਰੁਪਈਆ ਇੰਗਲੈਂਡ ਦੇ 13 ਪਾਉਂਡ, 1 ਤੋਲਾ ਸੋਨਾ ਦੇ ਬਰਾਬਰ ਘੋਲ ਤਨਖਾਹ ਸੀ ਉਹਨਾਂ ਦੇ ਫੌਜੀਆਂ ਦੀ।
ਉਹ ਬੱਚਾ ਜਦੋਂ ਭੱਜ ਕੇ ਜਾ ਕੇ ਉਹ ਝਾੜੀ ਉਹਲੇ ਲੁਕਦਾ, ਲੰਗਰ ਵਰਤਾ ਰਿਹਾ ਸੀ, ਲਹਿਣਾ ਸਿੰਘ ਮਜੀਠੀਆ, ਉਹ ਮਿੰਨਤਾਂ ਕੱਢਦਾ ਵੀ ਤੂੰ ਮੇਰਾ ਦਾਦਾ ਲੱਗਦਾ। ਉਹਦਾ ਸਿਰ ਵੱਢ ਕੇ ਬੱਚੇ ਦਾ, ਕਹਿੰਦੇ ਨੇਜੇ ਤੇ ਟੰਗ ਕੇ, ਤੇ ਜਿਹੜੇ ਮੁਸਲਮਾਨ ਫਕੀਰ ਅਜ਼ੀਜ਼ੁਦੀਨ ਦੇ ਉੱਥੇ ਕੋਈ ਉਪਾਸ਼ਕ ਸੀ ਜਿਨ੍ਹਾਂ ਨੇ ਸਟੋਰੀ ਸਾਰੀ ਲਿਖੀ ਸੀ, ਤੇ ਉਹ ਕਹਿੰਦੇ ਸੀ ਵੀ ਮੈਂ ਮਰ ਕਿਉਂ ਨਹੀਂ ਗਿਆ ਇਹ ਦਿਨ ਦੇਖਣ ਵਾਸਤੇ। ਕਹਿੰਦੇ ਉਸ ਤੋਂ ਬਾਅਦ ਬਹੁਤ ਚਿਰ ਉਹ ਸਦਮੇ 'ਚ ਰਿਹਾ। ਫਿਰ ਉਹਨੇ ਇਹ ਸੋਚਿਆ ਵੀ ਸ਼ਾਇਦ ਮੇਰੇ ਤੋਂ ਇਹ ਪ੍ਰਮਾਤਮਾ ਨੇ, ਅੱਲਾ ਨੇ ਇਹ ਕੰਮ ਕਰਾਉਣਾ ਸੀ। ਫਿਰ ਉਹਨਾਂ ਨੇ ਉਹ ਸਾਰੀ ਕਹਾਣੀ ਲਿਖੀ ਔਰ ਇਹ ਤਸਵੀਰਾਂ ਚਿੱਤਰ ਬਿਆਨ ਕਰਦੇ ਆ। ਇਹ ਖੂਨ ਅੱਜ ਤੋਂ ਹੀ ਮਾੜਾ ਨਹੀਂ, ਇਹ ਖੂਨ ਉਸ ਵੇਲੇ ਤੋਂ ਆਹ ਖੂਨ ਉਹ ਖੂਨ ਹੈ। 11 ਸਾਲ ਦੇ ਬੱਚੇ ਦਾ ਸਿਰ ਨੇਜੇ ਤੇ ਟੰਗ ਕੇ ਪਹਿਲੀ ਗਦਾਰੀ, ਉਹ ਮਹਾਰਾਜਾ ਸ਼ੇਰ ਸਿੰਘ ਦੀ ਵਫਾਦਾਰੀ ਦਾ ਜਵਾਬ ਐਡੀ ਵੱਡੀ ਗਦਾਰੀ ਨਾਲ ਦਿੱਤਾ, ਜਿਹਦਾ ਖਮਿਆਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਕੋਈ ਭਗਵੰਤ ਮਾਨ ਨੂੰ ਕੁਛ ਕਵੇ, ਇਸ ਵੇਲੇ ਉਹਨਾਂ ਨੇ ਚੰਘਿਆੜਾਂ ਪਵਾਈਆਂ ਪਈਆਂ ਨੇ ਸਾਰਿਆਂ ਦੀਆਂ। ਦੂਸਰੀ ਗੱਲ, ਜਦੋਂ ਜਲਿਆਂਵਾਲਾ ਸਾਕਾ ਵਾਪਰਦਾ, ਰੋਟੀ ਕਿਹੜੇ ਪਰਿਵਾਰ ਦੇ ਘਰੇ ਖਾਧੀ ਜਾ ਕੇ ਡਾਇਰ ਨੇ? ਇਹ ਕਿੱਦਣ ਪੰਜਾਬ ਦੇ ਵਫਾਦਾਰ ਸੀ? ਤੁਸੀਂ ਪਤਾ ਨਹੀਂ ਇਹ ਕਿਹੜੀ ਅੱਖ ਨਾਲ ਇਹ ਵਫਾਦਾਰ ਦੇਖ ਲਏ। ਆ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਨਾ ਵੀ ਮੈਂ ਗਲ 'ਚ ਰੱਸਾ ਪਾ ਕੇ CIA staff 'ਚ ਲੈ ਕੇ ਆਵਾਂਗੇ। ਇੱਕ ਚਿੱਠੀ ਲਿਖੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਸਾਹ ਨਹੀਂ ਨਿਕਲਿਆ ਇਹਦਾ ਉਦੋਂ ਬਾਅਦ। ਕਾਰਨ ਕੀ ਸੀ? ਗੁਟਕਾ ਫੜ ਕੇ ਖਾਧੀ ਸਹੁੰ, ਤੇ ਚਾਚਾ ਭਤੀਜਾ ਸੀ, ਭਤੀਜੇ ਦੀ ਫਿਰ ਕਰਨੀ ਸੀ। ਭਤੀਜੇ ਦੇ ਕਹਿਣ ਤੇ ਅਫਸਰਾਂ ਦੀਆਂ ਬਦਲੀਆਂ ਹੁੰਦੀਆਂ, ਔਰ ਉਸ ਇਮਾਨਦਾਰ ਅਫਸਰ ਦੀਆਂ ਜਿਹਨੇ ਸਭ ਤੋਂ ਵੱਡੀ ਉਹਨਾਂ ਦਿਨਾਂ ਦੀ ਰਿਕਵਰੀ ਆ, ਕੱਢ ਕੇ ਦੇਖ ਲਓ, ਜਿਹਨੇ ਇਹਨਾਂ ਦਾ ਵਿਕਣਾ ਬੰਦ ਕਰਵਾਉਣ ਦੇ ਕਗਾਰ ਤੇ ਚਲਾ ਗਿਆ ਸੀ। ਆ ਇੱਕ ਪੁਲਿਸ ਅਫਸਰ ਦੀ ਤੇ ਇੱਕ ਸਮਗਲਰ ਦੀ ਗੱਲ ਹੋ ਰਹੀ ਆ, ਉਹ ਵੀ ਤੁਹਾਨੂੰ ਥੋੜ੍ਹੀ ਜਿਹੀ ਰਿਕਾਰਡਿੰਗ ਸੁਣਾ ਦਿੰਦਾ। ਮੈਂ ਭੇਜ ਦਿੱਤਾ ਇਹ ਸਾਰਾ ਬਣਾ ਕੇ। ਉਸ ਤੋਂ ਅੱਗੇ ਕੈਪਟਨ ਸਰਕਾਰ ਦੇ ਵਿੱਚ ਇੱਕ ਬਹੁਤ ਵੱਡੀ ਬਰਾਮਦਗੀ ਹੁੰਦੀ ਹੈ 194 ਕਿਲੋ ਸੁਲਤਾਨਵਿੰਡ ਤੋਂ, ਜਿਹਦੇ ਕੋਲੋਂ ਹੋਈ ਸੀ। ਬਿਕਰਮ ਸਿੰਘ ਮਜੀਠੀਆ ਦਾ ਅੱਤ ਕਰੀਬੀ, ਉਹਦਾ ਨਾਂ ਸੀਗਾ, ਇੱਕ ਅਫਗਾਨ ਨਾਗਰਿਕ ਫੜਿਆ ਸੀ ਅਨਵਰ ਮਸੀਹ, ਜਿਹੜਾ ਕਿ ਐਸਐਸ ਬੋਰਡ ਦਾ ਚੇਅਰਮੈਨ ਸੀ, ਮੈਂਬਰ ਸੀਗਾ ਐਸਐਸ ਬੋਰਡ ਦਾ, ਇਹਦਾ ਲਵਾਇਆ ਹੋਇਆ 194 ਕੇਜੀ ਉਹਦਾ ਰੌਲਾ ਵਿਧਾਨ ਸਭਾ ਦੇ ਵਿੱਚ ਵੀ ਪੈ ਹਟਿਆ। ਉਹ ਕੇਸ ਦੀ ਵੀ ਜਾਂਚ ਹੋਣੀ ਜ਼ਰੂਰੀ ਆ।
ਬੰਦਰਗਾਹ ਤੋਂ ਜਿੰਨੀ ਰਿਕਵਰੀ ਆਉਂਦੀ ਰਹੀ ਆ, ਉਹ ਸਾਰਾ ਇਸ ਡਿਟੇਲ ਦੇ ਵਿੱਚ, ਸਾਰੀ ਰਿਪੋਰਟ 'ਚ ਇਸ 'ਚ ਹੈਗੀ ਆ। ਪੰਜਾਬ ਦੇ ਲੋਕੋ, ਤੁਸੀਂ ਹਰਪ੍ਰੀਤ ਸਿੰਘ ਸਿੱਧੂ ਦਾ ਤੇ ਚਟੋਪਾਧਿਆ ਸਾਹਿਬ ਦਾ ਦੇਣ ਦੇ ਸਕਦੇ ਹੋ? ਇਹ ਜੋ ਮਰਜ਼ੀ ਗੱਲ ਕਰਨ, ਕਦੇ ਉਹਨਾਂ ਤੇ ਸਿਕਿਉਰਟੀਆਂ ਦਾ ਦੋਸ਼ ਲਾਉਂਦੇ ਵੀ ਇੱਕ ਪੀਓ ਨੂੰ ਸਿਕਿਉਰਿਟੀ ਦਿੱਤੀ। ਤੇ ਵਲਟੋਹਾ ਸਾਹਿਬ, ਤੁਸੀਂ ਕਿਹੜਾ ਕੋਈ ਸੀਗੇ? ਤੁਸੀਂ ਤਾਂ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਕਿਹਾ ਮੈਂ ਅੱਤਵਾਦੀ ਹਾਂ, ਤੇ ਸਿਕਿਉਰਿਟੀ ਤਾਂ ਤੁਹਾਨੂੰ ਵੀ ਦਿੱਤੀ ਹੋਈ ਸੀ। ਤੁਸੀਂ ਡਾਕਟਰ ਅਗਨੀਹੋਤਰੀ ਕੇਸ 'ਚ ਕੀ ਸੀ? ਤੁਸੀਂ ਤਾਂ ਐਮਐਲਏ ਵੀ ਬਣਦੇ ਰਹੇ ਕੁਛ ਹੋ ਕੇ। ਤੁਸੀਂ ਨਾ ਬੋਲਿਆ ਕਰੋ, ਤੁਹਾਨੂੰ ਬਹੁਤ ਨਫ਼ਰਤ ਕਰਦੇ ਆ ਪੰਜਾਬ ਦੇ ਲੋਕ। ਆਰਾਮ ਨਾਲ ਘਰੇ ਬੈਠ ਜਾਓ, ਥੱਲੇ ਕਮੈਂਟ ਪੜ੍ਹ ਲਿਆ ਕਰੋ। ਤੁਸੀਂ ਮੈਨੂੰ ਹੁਣ ਸੁਨੇਹੇ ਭੇਜਦੇ ਆ ਜੀ, ਐਂ ਕਰ ਦਿਆਂਗੇ, ਜੇ ਕਰ ਦਿਆਂਗੇ, ਕੀ ਕਰ ਦਿਓਗੇ ਤੁਸੀਂ? ਵੱਧ ਤੋਂ ਵੱਧ ਮਰਵਾ ਦਿਓਗੇ, ਹੋਰ ਤੁਸੀਂ ਕੀ ਕਰ ਦਿਓਗੇ? ਤੁਹਾਡਿਆਂ ਫਲੈਟਾਂ 'ਚ ਸੱਤੇ ਹੋਣੀ ਠਹਿਰਨ। ਤੁਸੀਂ ਪੰਜਾਬ ਦੇ ਇੱਕ ਵਿਕਾਸ ਵਿਕਾਸ ਨੂੰ ਪਿੱਟੀ ਚੱਲੋ ਜਾਂ ਵਿਕਾਸ ਚੱਟਣਾ ਅਸੀਂ। 20 ਸਾਲ ਪਹਿਲਾਂ ਉਹ ਖਾੜਕੂਵਾਦ ਦੇ ਵੇਲੇ ਜੰਨ ਨਹੀਂ ਚੜ੍ਹਨ ਦਿੱਤੀ ਮਾਝੇ ਏਰੀਏ ਦੇ ਵਿੱਚ ਤੇ ਸਾਡੇ ਏਰੀਏ 'ਚ, ਤੇ 10 ਸਾਲ ਤੁਸੀਂ ਨਹੀਂ ਚੜ੍ਹਨ ਦਿੱਤੀ। ਛੱਡਿਆ ਕੀ ਆ ਤੁਸੀਂ? ਅਸੀਂ ਸੜਕਾਂ ਚੱਟਣੀਆਂ, ਤੁਹਾਡੀਆਂ ਹੀ ਗੱਡੀਆਂ ਚੱਲਦੀਆਂ ਨੇ ਸੜਕਾਂ ਤੇ। ਆਮ ਕਿਹਦਾ, ਆਮ ਕੋਲ ਤਾਂ ਸਾਈਕਲ ਸਕੂਟਰ ਹੀ ਚੱਲਦੇ ਆ, ਉਹ ਟੋਇਆਂ ਵਾਲੇ 'ਚ ਵੀ ਚੱਲ ਪੈਣਗੀਆਂ। ਅੱਜ ਲੋਕੋ ਸਾਥ ਦਿਓ, ਇਹ ਕੇਸ ਫਾਸਟ ਟਰੈਕ 'ਚ ਜਾਣੇ ਚਾਹੀਦੇ ਆ। ਡੇ ਬਾਈ ਡੇ ਇਹਨਾਂ ਦੀ ਸੁਣਵਾਈ ਹੋ ਕੇ ਇਹ ਲੋਕ ਅੰਜਾਮ ਤੱਕ ਪਹੁੰਚਣੇ ਚਾਹੀਦੇ ਆ। ਦੁੱਗਣੀ ਦੁੱਗਣੀ ਤਿੱਗਣੀ ਤਿੱਗਣੀ ਜਾਇਦਾਦ ਇਹਨਾਂ ਦੀ ਵਧੀ 5-5 ਸਾਲਾਂ 'ਚ। ਕਿਹੜੀ ਗਿੱਦੜ ਸਿੰਗੀ ਇਹਨਾਂ ਦੇ ਕੋਲ ਆ? ਉਹ ਲੋਕਾਂ ਨੂੰ ਵੀ, ਪੰਜਾਬ ਦਿਆਂ ਨੂੰ ਦੱਸ ਦਿਓ। ਇਹ ਇਹਨਾਂ ਦੇ ਵਡੇਰਿਆਂ ਦਾ ਇਹ ਕਿਰਦਾਰ ਆ ਤੇ ਸਾਡੇ ਵੱਡ ਵਡੇਰਿਆਂ ਦਾ ਇਹ ਕਿਰਦਾਰ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਦੋਂ 22-2200 ਲੜਕੀ ਛੁਡਾ ਕੇ ਲਿਆਉਂਦੇ ਰਹੇ ਆ, ਉਹ ਕਿਰਦਾਰ ਨੇ ਸਾਨੂੰ ਰਾਜ ਭਾਗ ਦਵਾਇਆ ਸੀ, ਕਿਉਂਕਿ ਅਬਦਾਲੀ ਨੂੰ ਅਬਦੁੱਲਾ ਵੀ ਕਹਿੰਦੇ ਸੀ ਮੁਸਲਮਾਨ, ਵੀ ਨਾ ਬਚੂਗਾ ਦਰ ਤੇ ਨਾ ਬਚੂਗਾ ਚੁੱਲ੍ਹਾ। ਜਿਹਦੇ ਘਰੇ ਅੰਨ ਧਨ ਨਹੀਂ ਮਿਲਿਆ, ਕੋਈ ਸੋਹਣੀ ਲੜਕੀ ਘਰੇ ਮਿਲ ਗਈ, ਉਹ ਚੱਕ ਲਈ। ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਕਿਤੇ ਵਿਕੀਪੀਡੀਆ ਤੇ ਜਾ ਕੇ ਪੜ੍ਹਿਓ। ਨੌਜਵਾਨੋ, ਆਪਦੀ ਹਿਸਟਰੀ ਪੜ੍ਹਿਆ ਕਰੋ। ਆ ਪਈ ਆ ਉਸ ਵੇਲੇ ਦੀ ਹਿਸਟਰੀ, ਜਿਹੜੀ ਤੁਹਾਡੇ ਵੱਡ ਵਡੇਰਿਆਂ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਬਖਸ਼ਿਆ ਹੋਇਆ ਗਿਆਨ, ਉਹਦੇ ਵਿੱਚੋਂ ਇਹ ਕਿਰਦਾਰ ਪੈਦਾ ਕੀਤੇ। ਉਹ ਲੜਕੀਆਂ ਇਹਨਾਂ ਵੱਲੋਂ ਚੱਕੀਆਂ, ਉਹ 'ਚ ਇਹ ਨਹੀਂ ਸੀ ਇਕੱਲੀਆਂ ਸਿੱਖਾਂ ਦੀਆਂ ਜਾਂ ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ ਕੁੜੀਆਂ ਵੀ ਬਹੁਤ ਸੀ। ਉਹ ਇੱਜ਼ਤ ਨਾਲ ਘਰੋਂ ਘਰੀਂ ਪਹੁੰਚਾਈਆਂ। ਉਸ ਕਿਰਦਾਰ ਦੇ ਲਾਹੌਰ ਦੇ ਵਾਸੀਆਂ ਨੇ 13 ਬੰਦਿਆਂ ਨੇ ਚਿੱਠੀ ਲਿਖੀ ਸੀ ਤੇ 13 ਦੇ ਵਿੱਚੋਂ 11 ਮੁਸਲਮਾਨ ਸਨ, ਨੌ ਮੁਸਲਮਾਨ ਸਨ, ਤਿੰਨ ਹਿੰਦੂ ਸੀ, ਦੋ ਸਿੱਖ ਸਨ। ਤੇ ਉਹਨਾਂ ਲੋਕਾਂ ਨੇ ਹੀ ਸ਼ੇਰੇ ਪੰਜਾਬ ਦਾ ਖਿਤਾਬ ਦਿੱਤਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ। ਔਰ ਵਾਅਦਾ ਕੀ ਲਿਆ ਸੀ ਵੀ ਸਾਨੂੰ ਲੁੱਟਿਓ ਨਾ, ਵੀ ਸਾਡੇ ਕੋਲੇ ਕੁਛ ਨਹੀਂ ਬਚਿਆ। ਦੂਜਾ ਸੀ ਇਨਸਾਫ, ਤੀਜੀ ਸੀ ਧਾਰਮਿਕ ਆਜ਼ਾਦੀ।
ਤੇ ਚੌਥੀ ਸੀ ਵੀ ਜਿਹੜੀ ਇੱਕ ਉਹ ਸਰਕਾਰ ਜਿਹਦੇ ਵਿੱਚ ਇਸ ਤਰ੍ਹਾਂ ਲੱਗੇ ਵੀ ਅਸੀਂ ਇੱਕ ਸੁਰਗ ਦੇ ਵਿੱਚ ਰਹਿ ਰਹੇ ਹਾਂ। ਤੇ ਲੁੱਟਣਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀ ਸੀ, ਜਦੋਂ ਲਾਹੌਰ ਵਾਸੀਆਂ ਦੇ ਘਰਾਂ ਦੇ ਚੁੱਲ੍ਹੇ ਬੁਝ ਗਏ ਤੇ ਉਹਨੇ ਆਪਦਾ ਖਜ਼ਾਨਾ ਲੁਟਾਤਾ। ਉਹ ਮੋਚੀ ਵਾਲੀ ਸਟੋਰੀ ਆਪਾਂ ਸਾਰੇ ਪੜ੍ਹਦੇ ਹਾਂ। ਤੇ ਸੁਰੱਖਿਆ ਇੰਨੀ ਮਜ਼ਬੂਤ ਕਿ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਕਹਿੰਦੇ ਸਾਰੀ ਰਾਤ ਲਾਹੌਰ ਦੀਆਂ ਗਲੀਆਂ 'ਚ ਫਿਰਦਾ ਰਿਹਾ। ਇਹ ਸੀ ਸਾਡਾ ਕਿਰਦਾਰ। ਤੇ ਇਹਨਾਂ ਲੋਕਾਂ ਨੇ ਕਿੱਥੇ ਲਿਆ ਕੇ ਸਾਨੂੰ ਸੁੱਟਿਆ? ਸਾਡੇ ਦੁਸ਼ਮਣ ਹੈ ਕਿ ਸਾਡੇ ਲੀਡਰ ਸੀ ਇਹ ਲੋਕ? ਦਾਅਵੇ ਕੀਤੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਦੇਵਾਂਗੇ। ਫਰਜ਼ ਕਿਸੇ ਨੇ ਵੀ ਆਪਣਾ ਨਹੀਂ ਨਿਭਾਇਆ। ਚਲੋ ਜਿਹੜੇ ਹੁਣ ਨਿਭਾ ਰਹੇ ਆ, ਅਸੀਂ ਉਹਨਾਂ ਦਾ ਸਾਥ ਤਾਂ ਦਈਏ। ਬਹੁਤ ਵੱਡੀ ਹੁੰਦੀ ਆ ਲੋਕ ਸ਼ਕਤੀ। ਹੋਰਾਂ ਕੰਮਾਂ 'ਚ ਆਪਦੀਆਂ ਜੈਲਸੀਆਂ ਕੱਢ ਲਿਓ, ਤੇ ਜਿਹੜੇ ਆ ਲੋਕ ਡਰਾਮੇ ਕਰਦੇ ਆ, ਇਹ ਜਦੋਂ ਇਹ ਕੰਮ ਚੱਲ ਰਿਹਾ, ਇਹਨਾਂ ਤੋਂ ਵੀ ਸੁਚੇਤ ਰਿਹਾ ਕਰੋ। ਇਹ ਲੋਕ ਬੜੀ ਪਲੈਨਿੰਗ ਦੇ ਤਹਿਤ ਤੁਹਾਡੇ 'ਚ ਵਾੜੇ ਜਾਂਦੇ ਆ। ਦਿਓ ਆਗਿਆ, ਅਗਲੀ ਵੀਡੀਓ ਇਹਦਾ ਪਾਰਟ 2 ਕਰਾਂਗੇ। ਤੁਹਾਨੂੰ ਰਿਕਾਰਡਿੰਗਾਂ ਸੁਣਾਤੀਆਂ, ਤੁਹਾਨੂੰ ਸਬੂਤ ਦਿਖਾਏ, ਤੁਹਾਨੂੰ ਇਹ ਚੀਜ਼ਾਂ ਦਿਖਾਈਆਂ, ਤੁਹਾਨੂੰ ਗੱਠਜੋੜ ਜਿਹੜੇ ਨੈਕਸਸ ਆ ਤੁਹਾਨੂੰ ਉਹ ਵੀ ਜੋੜ ਕੇ ਦਿਖਾਤਾ ਵੀ ਲੀਡਰ, ਧਾਰਮਿਕ ਆਗੂ, ਅਫਸਰ ਤੇ ਸਰਕਾਰ ਜਿਹਦੇ ਪਿੱਛੇ ਹੋਵੇ, ਉਹ ਤਿੰਨ ਤਿੰਨ ਨੌਜਵਾਨ ਵੀ ਮਾਰ ਕੇ ਗੱਡੀਆਂ ਚੜ੍ਹਾ ਦਿੰਦੇ ਆ, ਕਿਉਂਕਿ ਬਿਨਾਂ ਪਿੱਛੇ ਹੱਥ ਤੋਂ ਇਹ ਕੰਮ ਕਦੇ ਨਹੀਂ ਹੁੰਦੇ। ਦਿਓ ਆਪਣੀ ਰਾਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਡਾ ਧੰਨਵਾਦ। ਇੱਕ ਲੜਕੀ ਦੀ ਵੀਡੀਓ, ਵਿਚਾਰੀ ਬਹੁਤ ਪਰਿਵਾਰ ਦਾ ਬੱਚੀ ਹੈ, ਇੱਕ ਬਹੁਤ ਮਾੜੇ ਹਾਲਾਤਾਂ 'ਚ ਪਈ ਹੈ, ਉਹਦੀ ਆਪਾਂ ਰਲ ਮਿਲ ਕੇ ਸਾਰਿਆਂ ਨੇ ਮਦਦ ਕਰਨੀ ਹੈ, ਜਿਵੇਂ ਪਹਿਲਾਂ ਆਪਾਂ ਬੱਚਿਆਂ ਦੀ ਕੀਤੀ। ਉਹਦਾ ਮੈਂ ਨੰਬਰ ਤੇ ਕੱਲ੍ਹ ਨੂੰ ਮੈਂ ਜਾ ਕੇ ਉਹ ਮੰਗਾ ਕੇ ਅਗਲੀ ਵੀਡੀਓ 'ਚ ਤੁਹਾਨੂੰ ਦੇਊਂਗਾ। ਬਹੁਤ ਸਾਥ ਦਿੰਦੇ ਹੋ, ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਮੈਨੂੰ ਉਹ ਮਾਤਾ ਜਦੋਂ ਮਿਲੀ, ਉਹਦੇ ਤਿੰਨ ਕੱਪੜੇ ਤਨ ਤੇ, ਕਮੀਜ਼ ਤੇ ਸਲਵਾਰ ਚੁੰਨੀ ਤਿੰਨੇ ਹੀ ਅਲੱਗ-ਅਲੱਗ ਰੰਗਾਂ ਦੇ, ਔਰ ਇੰਨੀ ਘਸੀ ਹੋਈ ਕਮੀਜ਼ ਕਿ ਚੁੰਨੀ ਦੇ ਨਾਲ ਆਪਣਾ ਆਪ ਉਹ ਬਚਾ ਰਹੀ ਸੀ। ਤੇ ਚਲੋ ਜਿੰਨਾ ਕੁ ਮੈਥੋਂ ਹੋਇਆ ਮੈਂ ਕਰਿਆ ਆ। ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ, ਮੈਨੂੰ ਭਰੋਸਾ ਤੁਹਾਡੇ ਤੇ, ਤੁਹਾਡਾ ਮੇਰੇ ਤੇ ਭਰੋਸਾ। ਤੇ ਇੱਕ ਮੈਂ ਬੇਨਤੀ ਕਰੂੰਗਾ ਵੀ ਕਿਸੇ ਵੀਰ ਦਾ ਕੋਈ ਚੰਗਾ ਵੈਪਨ ਪਿਆ ਤੇ ਮੈਨੂੰ ਇਸ ਵੇਲੇ ਲੋੜ ਹੈ, ਤੇ ਮੈਨੂੰ ਉਹ ਆਪਦਾ, ਜੇ ਉਹ ਬਾਹਰ ਬੈਠੇ ਆ NRI ਕੋਈ ਵੀਰ ਕੋਲੇ ਕਿਸੇ ਕੋਲੇ ਪਿਆ, ਉਹਦਾ ਇੱਥੇ ਜਮ੍ਹਾਂ ਕਰਾਇਆ। ਤੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, 10 ਦਿਨ ਪਹਿਲਾਂ ਤੁਸੀਂ ਮੈਨੂੰ ਜਦੋਂ ਆਉਣਾ ਹੋਵੇ ਦੱਸ ਦਿਓ, ਮੈਂ ਤੁਹਾਡਾ ਉਸੇ ਵੇਲੇ ਲੁਹਾ ਦੂੰਗਾ। ਇੰਨਾ ਕੁ ਸਾਥ ਤੁਸੀਂ ਮੇਰਾ ਵੀ ਦਿਓ, ਕਿਉਂਕਿ ਇਸ ਵੇਲੇ ਮੈਨੂੰ ਵੀ ਸੁਨੇਹੇ ਮਿਲਦੇ ਆ, ਮੈਨੂੰ ਵੀ ਆਪਦਾ ਬਚਾ ਕੇ ਰੱਖਣਾ ਪੈਣਾ। ਮੇਰੇ ਕੋਲੇ ਤਾਂ ਇੱਕ ਆਹ 12 ਬੋਰ ਬੰਦੂਕ ਪਈ ਹੈ ਤੇ ਇੱਕ 32 ਬੋਰ ਦਾ ਪਿਸਟਲ ਆ, ਉਹਦੇ ਉੱਤੇ ਯਕੀਨ ਨਹੀਂ ਇਹੋ ਜਿਹੀ ਹਥਿਆਰ ਦੇ ਉੱਤੇ ਕੀਤਾ ਜਾ ਸਕਦਾ। ਕੋਈ ਤੁਹਾਡੇ ਚੋਂ ਵੀਰ ਮੇਰੀ ਇਹ ਮਦਦ ਕਰ ਸਕਦਾ ਤੇ ਜ਼ਰੂਰ ਕਰਿਓ। ਮੈਂ ਤੁਹਾਡੀ ਖਾਤਰ ਬੋਲਦਾ, ਤੁਹਾਡੀ ਖਾਤਰ ਜਿਉਣਾ, ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦਾ।
ਕਿਸੇ ਦੇ ਅੱਗੇ ਝੁਕਿਆ ਨਹੀਂ, ਕਿਸੇ ਦੇ ਅੱਗੇ ਵਿਕਿਆ ਨਹੀਂ। ਤੁਹਾਡਾ ਸਾਥ ਹੈ ਤੇ ਕਿਸੇ ਦੇ ਅੱਗੇ ਝੁਕਦਾ ਵੀ ਨਹੀਂ, ਵਿਕਣ ਵਾਲੀ ਤਾਂ ਗੱਲ ਹੀ ਛੱਡ ਦਿਓ। ਤੁਹਾਡੇ ਭਰੋਸੇ ਤੇ ਇੱਥੇ ਤੱਕ ਮੈਂ ਆਇਆ ਤੇ ਤੁਸੀਂ ਮੇਰਾ ਸਾਥ ਨਾ ਛੱਡਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।